ਹੀ ਬਣਾ ਰਹੇ ਨੇ, ਬਾਕੀ ਤਾਂ ਮੈਨੂੰ ਗਰਾਊਂਡ ਦੇ ਉੱਤੇ ਇਹਨਾਂ ਦੀ ਕੋਈ ਵਧੀਆ ਕਾਰਵਾਈ ਕਿਤੇ ਵੀ ਨਹੀਂ ਲੱਗਦੀ। ਸੜਕਾਂ ਦੇਖੋ, ਕਿਤੇ ਕੋਈ ਗ੍ਰਾਂਟ ਹੋਏ, ਗੰਦਗੀ ਦੇਖੋ, ਸ਼ਹਿਰਾਂ ਨੂੰ ਦੇਖੋ, ਪਿੰਡਾਂ ਨੂੰ ਦੇਖੋ, ਕਿਤੇ ਇਹਨਾਂ ਦੀ ਕੋਈ ਤਰੱਕੀ ਹੋਈ ਹੈ ਕਿ ਨਹੀਂ? ਇਹਨਾਂ ਨੂੰ ਇਸ ਦੇ ਉੱਤੇ ਜ਼ਿਆਦਾ ਤਵੱਜੋ ਦੇਣੀ ਚਾਹੀਦੀ, ਨਹੀਂ ਤਾਂ ਹਰ ਇੱਕ ਜਾ ਕੇ ਢੋਂਗ ਜਿਹਾ ਰਚਾ ਦਿੰਦੇ ਨੇ ਔਰ ਲੋਕਾਂ ਦਾ ਜਿਹੜਾ ਮਨ ਹੈ ਉਹ ਦੂਜੇ ਪਾਸੇ ਨੂੰ ਖਿੱਚਣ ਦੀ ਕੋਸ਼ਿਸ਼ ਕਰਦੇ ਨੇ।
ਮੌਨਸੂਨ ਆ।
ਰੱਬ ਨਾ ਕਰੇ ਕਿ ਉੱਪਰ ਜ਼ਿਆਦਾ ਫਲੈਸ਼ ਫਲੱਡ ਆਉਣ, ਉਹਨਾਂ ਨਾਲ ਹੀ ਸਾਡੇ ਇੱਥੇ ਨੀਚੇ ਘੱਗਰ ਵਗੈਰਾ, ਸਾਡੇ ਤਾਂ ਘੱਗਰ ਹੀ ਹੈ ਮੇਨ, ਜਿਹਦੇ ਵਿੱਚ ਪਾਣੀ ਆ ਜਾਂਦਾ ਹੈ ਔਰ ਬਹੁਤ ਤਬਾਹੀ ਕਰਦਾ ਹਰ ਸਾਲ। ਪਿਛਲੇ ਤੋਂ ਪਿਛਲੇ ਸਾਲ ਬਹੁਤ ਜ਼ਿਆਦਾ ਤਬਾਹੀ ਹੋਈ ਸੀ। ਮੈਨੂੰ ਯਾਦ ਹੈ, ਮੈਂ ਭਗਵੰਤ ਮਾਨ ਜੀ ਦੇ ਜੋ ਲਫ਼ਜ਼ ਸੀ ਕਿ ਅਸੀਂ ਇੱਕ ਇੱਕ ਬੱਕਰੀ ਤੱਕ ਵੀ ਉਹਦਾ ਮੁਆਵਜ਼ਾ ਦੇਵਾਂਗੇ। ਇੱਕ ਮੈਂ ਤਾਂ ਕਿਹਾ ਸੀ, ਮੈਂ ਕਿਹਾ ਲੋਕਾਂ ਦੇ ਘਰਾਂ ਦਾ ਸਾਰਾ ਕੁਝ ਤਬਾਹ ਹੋ ਗਿਆ ਤੇ ਕਹਿੰਦੇ ਅਸੀਂ ਇੱਕ ਇੱਕ ਚੀਜ਼ ਦਾ ਮੁਆਵਜ਼ਾ ਦੇਵਾਂਗੇ, ਇੱਕ ਇੱਕ ਚੀਜ਼ ਦਾ ਦੇਖਾਂਗੇ। ਮੇਰੇ ਖਿਆਲ 'ਚ ਇੱਕ ਵੱਡੀ ਚੀਜ਼ ਵੀ ਨਹੀਂ ਹੋਈ। ਤੇ ਕੋਈ ਗੱਲ ਹੀ ਨਹੀਂ ਰਹੀ, ਨਿੱਤ ਕੁਛ ਨਾ ਕੁਛ ਹੁੰਦਾ ਹੈ। ਤਾਂ ਲੈਂਡ ਪੂਲਿੰਗ ਪਾਲਿਸੀ ਹੈ ਪੰਜਾਬ ਦੀ, BJP ਪਾਰਟੀ ਦਾ ਪੂਰਾ ਵਿਰੋਧ ਹੈ ਇਸ ਦਾ। ਕਿਸਾਨਾਂ ਨਾਲ ਖੜ੍ਹੇ ਹਾਂ ਕਿਉਂਕਿ ਕਿਸਾਨਾਂ ਦਾ ਹੀ ਨੁਕਸਾਨ ਹੋਣਾ ਔਰ ਇਸ ਦੇ ਲਈ ਅਸੀਂ ਹਰ ਇੱਕ ਥਾਂ ਤੇ ਜਾ ਕੇ ਕਿਸਾਨਾਂ ਦਾ ਸਾਥ, ਲੋਕਾਂ ਦਾ ਸਾਥ ਦੇਵਾਂਗੇ ਔਰ ਖੜਾਂਗੇ ਇਸ ਪਾਲਿਸੀ ਦੇ ਖਿਲਾਫ।